ਅ, ਸੋ ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਅ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਤਕਨੀਕੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ, ਤਾਂ ਜੋ ਤਕਨੀਕੀ ਜਾਣਕਾਰੀ ਤੁਸੀਂ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੀ ਖੇਤੀ ਲਾਗਤ ਖਰਚੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਅੱਜ ਵੀ ਸਵੇਰੇ ਸਾਈਕਲਿੰਗ ਦੌਰਾਨ ਸਾਡੇ ਜਸਦੇਵ ਸਿੰਘ ਦੇ ਕੰਮ ਕਰ ਰਹੇ ਸੀ ਤੇ ਇਹਨਾਂ ਕੋਲੋਂ ਪੁੱਛਿਆ ਕਿ ਤੁਹਾਡੇ ਕਣਕ ਝੋਨੇ ਦੀ ਪੈਲੀ ਦੇ ਵਿੱਚ, ਖੇਤਾਂ ਦੇ ਵਿੱਚ ਕੋਈ ਇਹੋ ਜਿਹੀ ਪ੍ਰੋਬਲਮ ਤਾਂ ਨਹੀਂ ਹੈਗੀ ਜਿਹੜੀ ਬੌਣੇ ਬੂਟਿਆਂ ਦੀ ਪ੍ਰੋਬਲਮ ਹੈ। ਇਹਨਾਂ ਦੇ ਖੇਤਾਂ ਵਿੱਚ ਤਾਂ ਨਹੀਂ ਹੈ, ਪਰ ਗੁਆਂਢੀਆਂ ਦੇ ਸੀ। ਤੁਹਾਨੂੰ ਯਾਦ ਹੋਏਗਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਇਹ ਜਿਹੜਾ ਪ੍ਰੋ- ਜਿਹੜੀ ਇਹਦੀ ਜਿਹੜੀ ਸਮੱਸਿਆ ਸੀ, ਇਹ ਬੌਣੇ ਰੋ- ਦਾ ਜਿਹੜਾ ਪ- ਰੋਗ ਸੀ, ਇਹ ਕਾਫੀ ਵੱਡੀ ਪੱਧਰ ਤੇ ਆਇਆ ਸੀ। ਖਾਸ ਕਰਕੇ ਇੱਕ ਸੌ ਇਕੱਤੀ ਵੈਰਾਈਟੀ ਤੇ, ਇੱਕ ਸੌ ਅਠਾਈ ਤੇ ਵੀ ਆਇਆ ਸੀਗਾ, ਕਿਉਂਕਿ ਉਦੋਂ ਇੱਕ ਸੌ ਇਕੱਤੀ ਜਿਹੜੀ ਨਵੀਂ ਨਵੀਂ ਵੈਰਾਈਟੀ ਚੱਲੀ। ਹੁਣ ਇਸ ਵੇਲੇ ਜੇ ਆਪਾਂ ਦੇਖੀਏ, ਸਾਰੇ Punjab 'ਚ ਦੇਖੀਏ ਤਾਂ ਅ, ਇੱਕ ਵੈਰਾਈਟੀ ਤੱਕ ਨਹੀਂ ਰਹਿ ਗਿਆ। ਇਹ ਸਾਰੀਆਂ ਲਗ ਤਕਰੀਬਨ ਸਾਰੀਆਂ ਵੈਰਾਈਟੀ ਜਿਹੜੀ ਕਿਸਮਾਂ ਨੇ, ਉਹਨਾਂ ਤੇ ਹੀ ਆ ਰਿਹਾ, ਕਿਉਂਕਿ ਜੋ ਸਰਵੇ ਹੋ ਰਿਹਾ ਉਹਦੇ ਮੁਤਾਬਕ ਤਾਂ ਸਾਰੇ ਆ ਰਿਹਾ, ਕਿਉਂਕਿ Punjab ਖੇਤੀਬਾੜੀ ਯੂਨੀਵਰਸਿਟੀ ਵੱਲੋਂ ਵੀ ਤੇ ਆਈਸੀਆਰ ਵੱਲੋਂ ਵੀ ਜਿਹੜਾ ਵਾ ਸਰਵੇ ਕੀਤਾ ਜਾ ਰਿਹਾ ਤੇ ਖੇਤੀਬਾੜੀ ਵਿਭਾਗ ਵੱਲੋਂ ਵੀ ਜਿਹੜੇ ਆਪਣੇ ਜਿਹੜੇ ਸਟਾਫ ਨੇ, ਉਹ ਸਾਰੇ ਅ, ਖੇਤਾਂ ਵਿੱਚ ਜਾ ਕੇ ਤੇ ਲੋਕਾਂ ਨੂੰ ਜਿਹੜੇ ਉਹ ਜਾਗਰੂਕ ਕਰ ਰਹੇ ਨੇ। ਸੋ ਕਿਸਾਨ ਸਾਥੀਓ, ਇਹ ਸਾਡੇ ਕੋਲ ਸਮਾਂ ਵਾ ਕਿ ਅਸੀਂ ਇਸ ਰੋਗ ਪ੍ਰਤੀ ਸੁਚੇਤ ਹੋਈਏ, ਕਿਉਂਕਿ ਇਹ ਜਦੋਂ ਵਧੇਗਾ, ਕਿਉਂਕਿ ਇਹ ਵਿਸ਼ਾਣੂ ਰੋਗ ਆ। ਵਿਸ਼ਾਣੂ ਰੋਗ ਦਾ ਮਤਲਬ ਹੁੰਦਾ ਕਿ ਇੱਕ ਜਿੱਦਾਂ ਕਰੋਨਾ ਆਇਆ ਸੀ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ, ਤਾਂ ਉਸ ਵੇਲੇ ਇਹ ਹੁੰਦਾ ਸੀ ਕਿ ਜਿਹੜਾ ਜਿਹੜੇ ਬੰਦੇ ਨੂੰ ਕਰੋਨਾ ਆ ਜਾਏ ਤਾਂ ਉਹਨੂੰ ਕਹਿੰਦੇ ਸੀ ਇਹਨੂੰ ਅੱਡ ਕਰ ਦਿਓ। ਸੋ ਇਹ ਜਿਹੜਾ ਬੂਟਾ ਵਾ, ਇਹ ਕਰੋਨਾ, ਇਹ ਵੀ ਉਸ ਵਾਇਰਸ ਦਾ ਅਫੈਕਟਡ ਏਰੀਆ ਜਿਹੜਾ ਉਹਦਾ ਪ੍ਰਭਾਵਿਤ ਆ। ਇਹ ਜਿਹੜਾ ਵਾ ਹੈਲਦੀ ਆ। ਜੇ ਆਪਾਂ ਇਹਦੀ ਜੜ੍ਹਾਂ ਦੀ ਗੱਲ ਕਰੀਏ ਤਾਂ ਜੜ੍ਹਾਂ ਦਾ ਬਹੁਤ ਫਰਕ ਆ। ਜੜ੍ਹਾਂ ਇਹਦੀਆਂ ਸੁੰਗੜ ਗਈਆਂ ਨੇ ਤੇ ਜੜ੍ਹਾਂ ਜਦੋਂ ਸੁੰਗੜ ਜਾਂਦੀਆਂ ਨੇ ਤੇ ਉਹ ਨਹੀਂ, ਉਹਨੂੰ ਨੂੰ ਖੁਰਾਕ ਨਹੀਂ ਪਹੁੰਚਦੀ ਤੇ ਬੂਟਾ ਛੋਟਾ ਰਹਿ ਜਾਂਦਾ ਵਾ। ਸੋ ਸਾਡੇ ਕੋਲ ਇਸ ਵੇਲੇ ਸਮਾਂ ਵਾ ਕਿ ਅਸੀਂ ਇਸ ਰੋਗ ਪ੍ਰਤੀ ਸੁਚੇਤ ਹੋਈਏ, ਆਪਣੀ ਖੇਤਾਂ ਦਾ ਜਿਹੜਾ ਵਾ ਲੇਬਰ ਨੂੰ, ਲੇਬਰ ਤੇ ਛੱਡ ਦਈਏ, ਲੇਬਰ ਨੂੰ ਪੁੱਛ ਲਓ ਵੈਸੇ ਵੀ ਜੇ ਕੋਈ ਬੂਟਾ ਆਪਣੀ ਜਦੋਂ ਖਾਦ ਪਾਉਂਦੇ ਆ ਜਾਂ ਕੋਈ ਹੋਰ ਕੰਮ ਕਰਦੇ ਆ ਤੇ ਪਤਾ ਲੱਗ ਜਾਂਦਾ ਵੀ ਬੂਟਾ ਛੋਟਾ ਰਹਿ ਰਿਹਾ ਕਿ ਵੱਡਾ ਰਿਹਾ, ਕਿੰਨੇ ਕੁ ਵੱਡੇ ਆ, ਛੋਟੇ ਛੋਟੇ ਕਿੰਨੇ ਕੁ ਆ। ਆਪ ਜਾਓ ਉਹਦੇ ਖੇਤ ਦੇ ਵਿੱਚ, ਖੇਤ ਵਿੱਚ ਜਾ ਕੇ ਦੇਖੋ ਕਿ ਇਹਦੇ ਨਾਲ ਦੇ ਬੂਟੇ ਕਿੰਨੇ ਕੁ ਆ, ਕਿਉਂਕਿ ਇਹਦੇ ਵਿੱਚ ਇੱਕ ਜਿਹੜਾ ਵਿਸ਼ਾਣੂ ਰੋਗ ਆ, ਉਹ ਕੋਈ ਬਿਮਾਰ ਕੋਈ ਜਿਹੜਾ ਇੱਕ ਕ- ਹੈਗਾ ਵਾ ਚਿੱਟੀ ਪਿੱਠ ਵਾਲਾ ਟਿੱਡਾ ਜਿਹੜਾ ਵਾ, ਉਹ ਇੱਕ ਬੂਟੇ ਤੋਂ ਦੂਜੀ ਬੂਟੇ ਤੇ ਜਾਂਦਾ ਵਾ ਤੇ ਉਹਨੂੰ ਫੈਲਾਉਂਦਾ ਵਾ। ਇੱਕ ਬੂਟੇ ਦਾ ਮਤਲਬ ਕਿ ਜਿਹੜਾ ਪ੍ਰਭਾਵਿਤ ਬੂਟਾ ਮੰਨ ਲਓ ਇੱਥੇ ਇਹਦੇ ਤੇ ਬੈਠਾ ਵਾ, ਇੱਥੋਂ ਇੱਧਰ ਜਾਊਗਾ, ਇੱਧਰ ਜੂਸ ਲਿਆ ਤੇ ਇੱਧਰ ਚਲ ਗਿਆ, ਉਹਨੇ ਰਸ ਜਿਹੜਾ ਲਿਆ ਤੇ ਇਹਨੂੰ ਇਫੈਕਟ ਕਰੂਗਾ ਜਾ ਕੇ, ਇਹਨੂੰ ਪ੍ਰਭਾਵਿਤ ਕਰੂਗਾ ਜਾ ਕੇ। ਸੋ ਉਸ ਜਿਹੜਾ ਚਿੱਟੀ ਚਿੱਟੀ ਪਿੱਠ ਵਾਲਾ ਟਿੱਡਾ ਜਿਹੜਾ, ਉਹਨੂੰ ਕੰਟਰੋਲ ਕਰਨ ਦੀ ਲੋੜ ਹੈ। ਸੋ ਉਸ ਵਾਸਤੇ ਜਿਹੜੀਆਂ ਨੇ ਆਹ ਜਿਹੜੀਆਂ ਦਵਾਈਆਂ ਜਿਹੜੀਆਂ ਨੇ, ਚਾਹੇ ਓਸ਼ੀਨ ਆ, ਚਾਹੇ ਚੈਸ ਆ, ਉਹ ਦਵਾਈਆਂ ਵਰਤੀ ਜਾ ਸਕਦੀਆਂ ਨੇ, ਇਕਾਲੈਕਸ ਵਰਤੀ ਜਾ ਸਕਦੀ ਆ। ਦੋਵਾਂ 'ਚ ਕੋਈ ਵੀ ਕਰ ਲਓ ਤੁਸੀਂ, ਬਟ ਮੇਰਾ ਮੇਰਾ ਤਾਂ ਇਹੀ ਸੁਝਾਅ ਹੈ ਸਾਰਿਆਂ ਨੂੰ ਵੀ ਇਹੋ ਜਿਹੇ ਬੂਟੇ ਜਦੋਂ ਤੁਹਾਨੂੰ ਮਿਲਦੇ ਆ, ਇਹਨੂੰ ਪੁੱਟ ਕੇ ਡੂੰਘਾ ਦਬਾ ਦਿਓ, ਉਸ ਤੋਂ ਬਾਅਦ ਸਪਰੇਅ ਕਰ ਦਿਓ, ਇੱਕ ਸਪਰੇਅ ਕਰ ਦਿਓ ਤੇ ਸਾ ਜਿਹੜੀ ਤੁਹਾਡੀ ਲਾਗੇ ਲਾਗੇ ਖੇਤ ਆ, ਘੱਟੋ ਘੱਟ ਇੱਕ ਕਿਲੋਮੀਟਰ ਦੇ ਵਿੱਚ ਵਿੱਚ ਉਹਦੇ ਵਿੱਚ ਜਿਹੜਾ ਜ਼ਰੂਰ ਇਹ ਕਰ ਦਿਓ, ਕਿਉਂਕਿ ਉਹਦਾ ਜਿਹੜਾ ਜਿਹੜਾ ਚਿੱਟਾ ਚਿੱਟੀ ਪਿੱਠ ਵਾਲਾ ਟਿੱਡਾ ਜਿਹੜਾ ਵਾ, ਉਹ ਉਹਨੇ ਜਦੋਂ ਉਹਦਾ ਤਾਂ ਕੋਈ ਹੱਦ ਬੰਦਾ ਨਹੀਂ ਹੈਗਾ ਕੋਈ ਵੀ। ਇਹ ਨਹੀਂ ਕਿ ਉਹਨੇ ਇੱਕ ਇੱਕ ਖੇਤ ਤੋਂ ਦੂਜੇ ਖੇਤ ਨਹੀਂ ਜਾਣਾ, ਤੇ ਜਦੋਂ ਇੱਥੋਂ ਜੂਸ ਲਿਆ ਉਹ ਦੂਜੇ ਖੇਤ ਜਾਊਗਾ ਤਾਂ ਉਹਨੂੰ ਵੀ ਪ੍ਰਭਾਵਿਤ ਕਰੂਗਾ। ਸੋ ਸਮੇਂ ਰਹਿੰਦੇ ਹੋਏ, ਕਿਉਂਕਿ ਅਜੇ ਸਟਾਰਟਿੰਗ ਸਾਡੀ ਗੁਰਦਾਸਪੁਰ ਦੇ ਵਿੱਚ, ਮਾਲਵੇ ਦੇ ਵਿੱਚ ਕਾਫੀ ਉਹਨੇ ਨੁਕਸਾਨ ਕੀਤਾ, ਹਰਿਆਣੇ 'ਚ ਕਾਫੀ ਨੁਕਸਾਨ ਕੀਤਾ। ਸੋ ਆਪਾਂ ਇਸ ਪ੍ਰਤੀ ਪ੍ਰੇਰਿਤ, ਖਾਸ ਕਰਕੇ ਜਿਨ੍ਹਾਂ ਨੇ ਇੱਕ ਸੌ ਇਕੱਤੀ ਵੈਰਾਈਟੀ ਲਾਈ ਆ, ਉਹਦੇ ਵਿੱਚ ਤਾਂ ਜ਼ਰੂਰ ਦੇਖਣ ਜਾ ਕੇ। ਸੋ ਸਾਡੇ ਨਾਲ ਜਸਦੇਵ ਸਿੰਘ ਜੀ ਖੜੇ ਨੇ, ਇਹਨਾਂ ਬਾਰੇ ਵਿਚਾਰ ਲੈਂਦੇ ਅੱਜ ਦੇ ਵਿਚਾਰ ਬਾਰੇ। ਹਾਂਜੀ ਦੇਵ ਜੀ।
ਇਹਦੇ ਜੋ ਜੀ ਤੁਹਾਂ ਸੁਝਾਅ ਦਿੱਤੇ ਨੇ, ਵਾਕਿਆ ਮੰਨਣਯੋਗ ਨੇ। ਆਪਾਂ ਟਾਈਮ ਟੂ ਟਾਈਮ ਆਪ ਆਪਣੇ ਖੇਤ ਵਿੱਚ ਪੈਦਲ ਵਿਜ਼ਿਟ ਕਰ ਕਰਦੇ ਹਾਂ। ਜਦੋਂ ਵੀ ਬੂਟਾ ਇਹ ਦਿਸੂਗਾ, ਅਸੀਂ ਉਸ ਨੂੰ ਪੁੱਟਾਂਗੇ ਤੇ ਤੁਹਾਡੀ ਦਿੱਤੇ ਹੀ ਸੁਜੈਸ਼ਨ ਅਨੁਸਾਰ ਇਹ ਦਵਾਈ ਜਿਹੜੀ ਆ ਉਹ ਜ਼ਰੂਰ ਯੂਟੀਲਾਈਜ਼ ਕਰਾਂਗੇ। ਤੇ ਅੱਜ ਹੀ ਅਸੀਂ ਇਸ ਨੂੰ ਸਾਰੇ ਖੇਤ ਵਿੱਚ ਰੈਕੀ ਕਰਦੇ ਹਾਂ। ਜਿੰਨੇ ਵੀ ਬੂਟੇ ਹੋਏ, ਕੋਈ ਲੇਬਰ ਲਾ ਕੇ ਪੁੱਟ ਕੇ ਤੇ ਉਹਨੂੰ ਠੋ- ਟੋਆ ਕੱਢ ਕੇ ਦੱਬ ਦਿੰਦੇ ਹਾਂ, ਬਾਕੀ ਨੂੰ ਸਪਰੇਅ ਕਰ ਦਿੰਦੇ ਹਾਂ।
ਸੋ ਕਿਸਾਨ ਸਾਥੀਓ, ਇੱਕ ਜਿਹੜੀ ਗੱਲ ਖਿਆਲ ਖਿਆਲ ਰੱਖਣ ਵਾਲੀ ਗੱਲ ਹੈ, ਕਿਸੇ ਵੀ ਦੁਕਾਨਦਾਰ ਦੇ ਕਹੇ ਤੇ ਜਿਹੜੀਆਂ ਦਵਾਈਆਂ ਦਿੱਤੀਆਂ ਨੇ, ਉਹ ਸ਼ੀਨ ਚਾਹੇ ਐਸ ਚਾਹੇ ਨਿਕਾਲੈਕਸ ਆ, ਆ ਵਿੱਚ ਸਕਰੀਨ ਤੇ ਮੈਂ ਦੇ ਦੂੰਗਾ ਉਹਦੇ ਵਿੱਚ ਕਿਹੜੀ ਹੋਰ ਕਿਹੜੀ ਕਿਹੜੀ ਦਿੱਤੀ ਜਾ ਸਕਦੀਆਂ ਨੇ, ਉਹਦੀ ਮਾਤਰਾ ਤੇ ਉਹਦਾ ਸਮਾਂ ਜਿਹੜਾ ਵਾ।
ਧੰਨਵਾਦ।
ਕਿਉਂਕਿ ਜੇ ਆਪਾਂ ਸਵੇਰੇ ਇੱਕ ਸਪਰੇਅ ਸਪਰੇਅ ਵੀ ਨਹੀਂ ਕਰਨੀ, ਸਵੇਰੇ ਦਾ ਮਤਲਬ ਹੁੰਦਾ ਕਿ ਸਵੇਰੇ ਸਾਰੀ ਮੱਕੜੀਆਂ ਜਿਹੜੀਆਂ ਹੁੰਦੀਆਂ ਨੇ ਤੇ ਨੌ ਦਸ ਵਜੇ ਤੱਕ ਉਹ ਛੁਪ ਜਾਂਦੀਆਂ ਨੇ, ਮੁੜ ਕੇ ਤੁਸੀਂ ਆਪਾਂ ਸਪਰੇਅ ਕਰ ਸਕਦੇ ਹਾਂ ਦੁਪਹਿਰਾਂ ਤੋਂ ਬਾਅਦ। ਦੁਪਹਿਰਾਂ ਵੱਲੋਂ ਕਰ ਲਈਏ ਚਾਹੇ ਚਾਹੇ ਤਿੰਨ ਚਾਰ ਵਜੇ ਕਰ ਲਈਏ, ਜਦੋਂ ਮਰਜ਼ੀ ਕਰ ਲਓ। ਪਰ ਉਹਦੇ 'ਚ ਇੱਕ ਖਿਆਲ ਹੋਰ ਰੱਖਣਾ ਕਿ ਜਦੋਂ ਉਹਦੀ ਨੋਜ਼ਲ ਦਾ ਜਿਹੜੀ ਰੁੱਖ ਆ ਉਹ ਮੁੱਢਾਂ ਵਾਲੇ ਪਾਸੇ ਹੋਵੇ, ਮੁੱਢਾਂ ਵਾਲੇ ਪਾਸੇ ਕਿ ਜਿਹੜਾ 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 ਤੇਲਾ ਵਾ ਉਹ ਇਹ ਥੱਲੇ ਬੈਠਾ ਵਾ, ਇਹਦੇ ਮੁੱਢ ਦੇ ਥੱਲੇ ਬੈ ਮੁੱਢ ਦੇ ਨਾਲ ਬੈਠਾ ਵਾ। ਤੇ ਜਦੋਂ ਤੁਸੀਂ ਹਿਲਾਓਗੇ ਬੂਟੇ ਨੂੰ, ਮਾੜਾ ਜਿਹਾ ਹਿਲਾਓਗੇ, ਤੁਹਾਡੇ ਪਾਣੀ ਦੇ ਉੱਤੇ ਡਿੱਗੂਗਾ ਚਿੱਟੀ ਪਿੱਠ ਵਾਲਾ ਟਿੱਡਾ। ਸੋ ਉਹ ਜਿਹੜੀ ਜੀ- ਜੀ ਚੀਜ਼ ਹੈਗੀ ਹੈ ਕਿ ਇਹਦੇ ਵਿੱਚ ਜਿਹੜਾ ਵਾ ਅਹ ਜਿਹੜਾ ਅਮ, ਆਪਣੇ ਖੇਤਾਂ ਦੇ ਵਿੱਚ ਜਾ ਕੇ ਸਰਵੇਸ਼ਣ ਸਰਵੇਖਣ ਕਰੋ। ਉਸ ਤੋਂ ਬਾਅਦ ਜੇ ਕੋਈ ਬੂਟੇ ਦਿਖਦੇ ਆ ਤਾਂ ਉਹ ਜ਼ਰੂਰ ਉਹਨੂੰ ਦਬਾ ਦਿਓ, ਉਸ ਤੋਂ ਬਾਅਦ ਫਿਰ ਸਪਰੇਅ ਕਰ ਦਿਓ, ਡੂੰਘੇ ਦਬਾ ਦਿਓ। ਉੱਥੇ ਨਹੀਂ ਚਾਹੇ ਵੀ ਇੱਥੋਂ ਪੁੱਟਿਆ ਤਾਂ ਉੱਥੇ ਛੱਡ ਦਿੱਤਾ, ਜਿੱਦਾਂ ਆਪਾਂ ਨਦੀਨ ਕਰਦੇ, ਨਦੀਨ ਪੁੱਟੇ ਚੱਲ ਸੜਕ ਦੇ ਉੱਤੇ ਪੁੱਟ ਸੁੱਟ ਦਿੱਤੇ, ਇੱਦਾਂ ਨਹੀਂ ਕਰਨਾ। ਹਾਂ, ਹਰਜਿੰਦਰ ਸਿੰਘ ਵੀ ਸਾਡੇ ਨਾਲ ਨੇ। ਹਰਜਿੰਦਰ ਸਿੰਘ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਸਰ। ਬਸ ਠੀਕ ਹੈ ਸਰ, ਸਰ ਤੁਹਾਡੇ ਦਿੱਤੇ ਸੁਝਾਅ ਨਾਲ ਸਹਿਮਤ ਹਾਂ। ਆਪਾਂ ਵੇਖ ਕੇ ਸਾਰੇ ਤੇ ਸਪਰੇਅ ਕਰਾਂਗੇ ਜੋ ਵੀ ਦਵਾਈ ਕਹੋਗੇ।
ਬਿਲਕੁਲ ਬਿਲਕੁਲ ਆਪਣੇ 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 ਲਾਗਲੇ ਫਾਰਮਰ ਨੂੰ, ਜਿਹੜੇ ਅਲੱਗ ਅਲੱਗ ਫਾਰਮਰ ਕਿਸਾਨ ਨੇ, ਉਹਨਾਂ ਨੂੰ ਵੀ ਕਰਾਓ, ਗੁਰਦੁਆਰੇ ਚ ਅਨਾਉਂਸਮੈਂਟ ਕਰਾਓ ਵੀ ਆਪਣੇ ਆਪਣੇ ਖੇਤਾਂ ਦੇ ਵਿੱਚ ਆਪਣੇ ਖੇਤਾਂ ਵਿੱਚ ਜਾ ਕੇ ਸਰਵੇਖਣ ਕਰਨ, ਮੋਨੀਟਰਿੰਗ ਕਰਨ।
ਉਹਨੂੰ ਦੱਸ ਦਿਆਂਗੇ ਜੀ। ਠੀਕ ਹੈ, ਠੀਕ ਹੈ, ਠੀਕ ਹੈ ਸਰ,
ਉਹ ਕੱਲ੍ਹ ਨੂੰ ਸਾਨੂੰ ਇਹ ਨਾ ਹੋਏ ਕਿ ਮੁੜ ਕੇ ਜ਼ਿਆਦਾ ਵੱਧ ਜਾਵੇ ਤੇ ਮੁੜ ਕੇ ਸਾਡੇ ਹੱਥ ਜਿਹੜੀ ਗੱਲ ਨਿਕਲ ਜਾਵੇ।
ਕੰਟਰੋਲ ਕਰਨਾ ਔਖਾ ਹੋ ਜਾਏ।
ਕਰਾ ਦਾਂਗੇ ਸਪਰੇਅ ਜੀ, ਕਰਾ ਦਾਂਗੇ।
ਠੀਕ ਹੈ ਨਾ, ਅਨਾਉਂਸਮੈਂਟ ਵੀ ਕਰਵਾ ਦਿੰਦੇ ਨਾਲ ਲੱਗਦੀ।
ਹਾਂਜੀ, ਬਿਲਕੁਲ।
ਠੀਕ ਹੈ ਸਰ।
ਹਾਂ।
ਪਰ ਇਹ ਡਰਨ ਦੀ ਇਹਨਾਂ ਨਹੀਂ ਪੈਨਿਕ ਹੋਣ ਦੀ ਲੋੜ ਆ, ਬਾਕੀ ਇਹ ਹੈ ਕਿ ਆਪਣੇ ਸਰਵੇਖਣ ਕਰੋ, ਜੇ ਕਿਤੇ ਲੱਭਦਾ ਤੇ ਉਹਦੇ ਬੂਟੇ ਪੁੱਟ ਕੇ ਦਬਾ ਦਿਓ, ਬਾਕੀ ਸਪਰੇਅ ਕਰ ਦਿਓ, ਆਪੇ ਠੀਕ ਹੋ ਜਾਊਗਾ।